ਜੇ ਤੁਸੀਂ ਸਸਤੀ ਗੱਡੀ ਲੱਭ ਰਹੇ ਹੋ ਜੀ, ਤੁਹਾਨੂੰ ਹਲੇ ਤੱਕ ਨਹੀਂ ਮਿਲੀ, ਤਾਂ ਅੱਜ ਦੀ ਇਹ ਵੀਡੀਓ ਤੁਸੀਂ ਚੈੱਕ ਕਰੋ ਇੱਕ ਵਾਰੀ, ਤੁਹਾਨੂੰ ਗੱਡੀਆਂ ਬਹੁਤ ਸਾਰੀਆਂ ਮਿਲ ਜਾਣਗੀਆਂ। ਜਿੰਨੇ ਕੁ ਰੇਟ 'ਚ ਤੁਸੀਂ ਲੱਭ ਰਹੇ ਹੋ, ਓਨੇ ਕੁ ਰੇਟ ਦੇ ਵਿੱਚ ਤੁਹਾਨੂੰ ਗੱਡੀ ਮਿਲ ਜੂਗੀ। ਤੇ ਆਪਾਂ ਵਾਰੀ ਸਿਰ ਸਾਰੀ ਗੱਡੀਆਂ ਦੀ ਗੱਲਬਾਤ ਕਰਦੇ ਹਾਂ ਜੀ, ਕਿੱਥੇ ਖੜੀ ਹੈ ਗੱਡੀ, ਕਿੰਨਾ ਰੇਟ ਹੈ, ਮਾਲਕ ਦਾ ਮੋਬਾਈਲ ਨੰਬਰ, ਸਾਰਾ ਕੁਝ ਤੁਹਾਨੂੰ ਵੀਡੀਓ 'ਚ ਪਤਾ ਲੱਗ ਜੂਗਾ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਨੰਬਰ ਨੌਂ ਚਾਰ ਛੇ ਉਨੱਨਵੇਂ ਉਨੱਤੀ ਚਾਰ ਸੌ ਅਠਾਸੀ। ਜੇ ਤੁਹਾਡੇ ਕੋਲੇ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਝ ਵੀ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਕੇ ਫ੍ਰੀ 'ਚ ਐਡ ਲਗਵਾ ਸਕਦੇ ਹੋ। ਜਿਹੜੀ ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਸਪਾਰਕ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਦਸ ਮਾਡਲ ਗੱਡੀ ਮਾਲਕ ਨੇ ਦੱਸੀ ਆ ਤੇ ਮਾਲਕ ਕਹਿੰਦੇ ਨੇ ਰੇਟ ਅਠੱਤਰ ਹਜ਼ਾਰ ਰੁਪਿਆ ਅਸੀਂ ਲਾਉਂਦੇ ਹਾਂ ਤੇ ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਅਸੀਂ ਕਰ ਲਾਂਗੇ। ਪਟਿਆਲੇ ਖੜੀ ਆ ਗੱਡੀ, punjab ਨੰਬਰ ਹੈ, ਰੰਗ ਤੁਹਾਡੇ ਸਾਹਮਣੇ ਆ ਗੱਡੀ ਦਾ, ਟਾਇਰ ਵਧੀਆ ਪਏ ਨੇ, ਅੰਦਰੋਂ ਕੰਡੀਸ਼ਨ ਗੱਡੀ ਦੀ ਬਹੁਤ ਵਧੀਆ ਮਿਲ ਜੂਗੀ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਮਾਲਕ ਦੇ ਘਰੇ ਗੱਡੀ ਖੜੀ ਤੁਹਾਨੂੰ ਮਿਲੂਗੀ, ਪਰਸਨਲ ਮਾਲਕ ਦੀ ਗੱਡੀ ਆ। ਬਾਕੀ ਤੁਹਾਨੂੰ ਆਪਾਂ ਸਾਰਾ ਕੁਝ ਦੱਸ ਹੀ ਰਹੇ ਹਾਂ ਜੀ। ਜੇ ਤੁਹਾਨੂੰ ਗੱਡੀ ਪਸੰਦ ਆਈ ਹੈ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ, ਤਾਂ ਜਾਣ ਤੋਂ ਪਹਿਲਾਂ ਇੱਕ ਵਾਰੀ ਮਾਲਕ ਨਾਲ ਫੋਨ ਤੇ ਗੱਲ ਕਰੋ। ਜਦੋਂ ਫੋਨ ਤੇ ਗੱਲਬਾਤ ਤੁਹਾਡੀ ਸਾਰੀ ਹੋ ਗਈ, ਉਹ ਤੋਂ ਬਾਅਦ ਘਰੇ ਜਾ ਕੇ ਟਰਾਈ ਲੈ ਕੇ, ਸਟਾਰਟ ਕਰਕੇ, ਪੂਰੀ ਤਸੱਲੀ ਕਰਕੇ ਤੇ ਡੀਲ ਕਰ ਸਕਦੇ ਹੋ ਜੀ। ਛਿਆਸੀ ਨੌ ਸੌ ਤਿਰਾਨਵੇਂ ਅਠੱਤੀ ਅੱਠ ਸੌ ਅਠੱਤੀ ਇਹ ਮਾਲਕ ਦਾ ਨੰਬਰ ਹੈਗਾ। ਸੈਕਿੰਡ ਗੱਡੀ ਹੋਂਡਾ ਸਿਟੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਪੈਟਰੋਲ ਪਲੱਸ ਸੀ ਐਨ ਜੀ ਕਿੱਟ ਲੱਗੀ ਹੋਈ ਹੈ ਤੇ ਗਿਆਰਾਂ ਮਾਡਲ ਗੱਡੀ ਆਪਾਂ ਨੂੰ ਦੇਖਣ ਨੂੰ ਇਹ ਮਿਲੂਗੀ। ਦੋ ਲੱਖ ਤੇ ਪੰਜ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾਲਕ ਕਹਿੰਦੇ ਨੇ ਵੀ ਗੱਡੀ ਪੂਰੀ ਸੋਹਣੀ ਹੈ, ਬਠਿੰਡੇ ਖੜੀ ਹੈ ਗੱਡੀ ਤੇ ਗੱਡੀ ਦਾ ਰੰਗ ਪੂਰਾ ਵਧੀਆ ਹੈਗਾ, punjab ਨੰਬਰ ਹੈ ਤੇ ਨਾ ਤਾਂ ਕੋਈ ਕਮੀ ਪੇਸ਼ੀ ਹੈ, ਨਾ ਕੋਈ ਲੱਗੀ ਵੱਜੀ ਹੈ, ਨਾ ਹੀ ਕੋਈ ਕੰਮ ਭਾਲਦੀ ਹੈ ਤੇ ਨਾ ਹੀ ਕੰਮ ਕਰਵਾਉਣ ਦੀ ਲੋੜ ਹੈਗੀ, ਨਾ ਅੰਦਰੋਂ ਨਾ ਬਾਹਰੋਂ ਜੀ। ਸਾਰੇ ਪਾਰਟਸ ਜੈਨੂਅਨ ਵਧੀਆ ਆਪਾਂ ਨੂੰ ਮਿਲ ਜਾਣਗੇ। ਟਾਇਰ ਮਾਲਕ ਨੇ ਅੱਸੀ ਤੋਂ ਪਚਾਸੀ ਪੈਸੇ ਦੱਸੇ ਹੀ ਨੇ। ਬਾਕੀ ਤੁਸੀਂ ਜਾਓਗੇ ਬਠਿੰਡੇ ਮਾਲਕ ਦੇ ਘਰੇ, ਤੁਹਾਨੂੰ ਗੱਡੀ ਵੀ ਪਸੰਦ ਆਊਗੀ, ਗੱਡੀ ਦਾ ਰੇਟ ਵੀ ਪਸੰਦ ਆਊਗਾ। ਬਾਕੀ ਰੇਟ ਕੀਤਾ ਜਾਊਗਾ ਜੀ, ਤੁਹਾਨੂੰ ਮੈਂ ਸਾਰਾ ਕੁਝ ਦੱਸ ਹੀ ਰਿਹਾ ਸੀ। ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸਦੇ ਰਹੋ ਕੱਲੀ ਕੱਲੀ ਗੱਡੀ ਬਾਰੇ ਤੁਹਾਨੂੰ ਗੱਡੀਆਂ ਕਿਵੇਂ ਦੀਆਂ ਲੱਗ ਰਹੀਆਂ ਸੀ। ਬਾਕੀ ਹੋਂਡਾ ਸਿਟੀ ਵਧੀਆ ਸੋਹਣੀ ਗੱਡੀ ਹੈ, ਸੀ ਐਨ ਜੀ ਵਧੀਆ ਆਪਾਂ ਨੂੰ ਮਿਲ ਜੂਗੀ, ਗੱਡੀ ਦੀ ਐਵਰੇਜ ਵਧੀਆ, ਪੈਟਰੋਲ ਤੇ ਵੀ ਐਵਰੇਜ ਵਧੀਆ, ਬਾਕੀ ਸੀ ਐਨ ਜੀ ਤੇ ਤਾਂ ਹੋਣੀ ਹੈ ਜੀ। ਤੇ ਤੁਸੀਂ ਮਾਲਕ ਨਾਲ ਗੱਲ ਕਰ ਲਿਓ ਇੱਕ ਵਾਰੀ ਲਾਜ਼ਮੀ, ਅਠਾਨਵੇਂ ਸੱਤ ਸੌ ਇਕਿਆਸੀ ਤਿਰਾਸੀ ਜ਼ੀਰੋ ਉਨਾਹਠ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਗੱਲ ਤੁਸੀਂ ਆਪ ਕਰ ਸਕਦੇ ਹੋ ਜੀ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਤੁਹਾਡੇ ਕੋਲੇ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਤੁਹਾਡੇ ਕੋਲੇ ਕੁਝ ਵੀ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜ ਦਿਓ, ਵੀਡੀਓ, ਜਾਣਕਾਰੀ, ਫੋਟੋਆਂ ਫ੍ਰੀ ਚ ਆਪਾਂ ਐਡ ਲਾ ਦੇਵਾਂਗੇ। ਐਂਡੀਕਾ ਗੱਡੀ ਦੀ ਆਪਾਂ ਹੁਣ ਗੱਲ ਕਰਾਂਗੇ ਜੀ, ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਨੱਬੇ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਗੁਰਦਾਸਪੁਰ ਏਰੀਆ 'ਚੋਂ ਗੱਡੀ ਲੈ ਕੇ ਪਹੁੰਚੇ ਹਾਂ, ਪਚੱਤਰ ਅੱਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਸੋਹਣੀ ਗੱਡੀ ਲੈ ਕੇ ਪਹੁੰਚੇ ਹਾਂ ਜੀ, ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ। ਬਾਕੀ ਫੋਟੋਆਂ 'ਚ ਕੱਲੀ ਕੱਲੀ ਚੀਜ਼ ਤੁਸੀਂ ਦੇਖ ਰਹੇ ਹੋ। ਬੈਟਰੀ ਨਵੀਂ ਹੈ ਜੀ, ਇੰਜਨ ਗੇਅਰ ਪੂਰਾ ਵਧੀਆ, ਅੰਦਰੋਂ ਗੱਡੀ ਸੋਹਣੀ ਹੈ, ਕਮੀ ਪੇਸ਼ੀ ਕੋਈ ਨਹੀਂ, ਚਿੱਟੇ ਰੰਗ ਦੀ ਹੈ। ਬਾਕੀ ਸਾਰਾ ਕੁਝ A to Z ਵਧੀਆ ਜੀ। ਬਾਕੀ ਤੁਸੀਂ ਜਾ ਕੇ ਤਸੱਲੀ ਕਰਨੀ ਹੈ ਤਾਂ ਗੁਰਦਾਸਪੁਰ ਜਾ ਸਕਦੇ ਹੋ ਮਾਲਕ ਦੇ ਘਰੇ ਜੀ, ਤੇ ਜਾਣ ਤੋਂ ਪਹਿਲਾਂ ਇੱਕ ਵਾਰੀ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ।
ਸਤਾਨਵੇਂ ਸੱਤ ਸੌ ਚੁਰਾਨਵੇਂ ਗਿਆਰਾਂ ਅੱਠ ਸੌ ਪਚਾਸੀ। ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੋਈ, ਕੋਈ ਵੀ ਗੱਲ ਤੁਸੀਂ ਮਾਲਕ ਨਾਲ ਕਰ ਸਕਦੇ ਹੋ ਜੀ। ਹੁਣ ਇੱਕ ਆਲਟੋ ਗੱਡੀ ਤੁਸੀਂ ਦੇਖੋ ਜੀ, ਦੋ ਹਜ਼ਾਰ ਛੇ ਮਾਡਲ ਗੱਡੀ ਹੈ। ਮਾਲਕ ਨੇ ਬਹੁਤ ਜ਼ਿਆਦਾ ਸੰਭਾਲ ਕੇ ਗੱਡੀ ਰੱਖੀ ਹੋਈ ਹੈ ਸੀ ਤੇ ਕੱਲੀ ਕੱਲੀ ਚੀਜ਼ ਮਾਲਕ ਨੇ ਦੱਸੀ ਹੈ। ਮਾਲਕ ਕਹਿੰਦੇ ਨੇ ਸਾਰਾ ਕੁਝ A to Z ਵਧੀਆ, ਬਹੁਤ ਸੋਹਣੀ ਮੋਡੀਫਿਕੇਸ਼ਨ ਕਰਵਾਈ ਹੋਈ ਹੈ। ਮਾਲਕ ਕਹਿੰਦੇ ਨੇ ਮਿਊਜ਼ਿਕ ਸਿਸਟਮ ਪੂਰਾ ਵੱਡਾ ਲੱਗਿਆ ਹੋਇਆ ਤੇ ਸੈਂਟਰ ਲੋਕ ਹੈ, ਅੰਦਰ ਐਲ ਸੀ ਡੀ ਲੱਗੀ ਹੋਈ ਹੈ। ਮਿਊਜ਼ਿਕ ਸਿਸਟਮ 'ਚ ਇਹਨਾਂ ਨੇ ਕਮੀ ਪੇਸ਼ੀ ਕੋਈ ਨਹੀਂ ਛੱਡੀ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਰਾਏਕੋਟ ਮਾਲਕ ਦਾ ਏਰੀਆ, ਤੁਸੀਂ ਜਾ ਕੇ ਜੇ ਗੱਡੀ ਦੇਖਣਾ ਚਾਹੁੰਦੇ ਹੋ ਜੀ ਰਾਏਕੋਟ ਜਾ ਕੇ ਦੇਖ ਸਕਦੇ ਹੋ। ਇੱਕ ਲੱਖ ਅਠਾਈ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ ਤੇ ਇੱਕ ਅਠਾਈ ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਤੁਸੀਂ ਜ਼ਿਆਦਾ ਜਾਣਕਾਰੀ ਲੈਣੀ ਹੈ ਗੱਡੀ ਬਾਰੇ ਤਾਂ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ, ਨੰਬਰ ਸਕਰੀਨ ਤੇ ਆ ਬਾਈ ਦਾ, ਜਿਨ੍ਹਾਂ ਦੀ ਗੱਡੀ ਆ ਬਿਆਸੀ ਅੱਠ ਸੌ ਬਾਹਠ ਡਬਲ ਜ਼ੀਰੋ ਜ਼ੀਰੋ ਸੈਂਤੀ ਜੀ। ਗੱਲ ਕਰ ਸਕਦੇ ਹੋ, ਕੋਈ ਵੀ ਗੱਲ ਕਰਨੀ ਹੋਈ। ਬਾਕੀ ਤੁਸੀਂ ਜਾ ਕੇ ਦੇਖੋਗੇ, ਸਟਾਰਟ ਕਰਕੇ ਦੇਖੋਗੇ, ਟਰਾਈ ਲਾਉਂਗੇ, ਤੁਹਾਨੂੰ ਗੱਡੀ ਬਹੁਤ ਜ਼ਿਆਦਾ ਵਧੀਆ ਲੱਗਣੀ ਹੈ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ਫਿਗੋ ਗੱਡੀ ਦੀ। punjab ਨੰਬਰ ਫਿਗੋ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਗੱਡੀ ਦਾ ਰੰਗ ਦੇਖੋ ਜੀ ਤੁਸੀਂ, ਮਾਲਕ ਨੇ ਗੱਡੀ ਦੀਆਂ ਫੋਟੋਆਂ ਬਹੁਤ ਵਧੀਆ ਆਪਣੇ ਕੋਲੇ ਖਿੱਚ ਕੇ ਭੇਜੀਆਂ ਸੀ। ਤੇਰਾਂ ਮਾਡਲ ਗੱਡੀ ਆ, ਟਾਇਰ ਮਾਲਕ ਨੇ ਨਵੇਂ ਦੱਸੇ ਆ ਤੇ ਬੰਪਰ ਬੂੰਪਰ ਵਧੀਆ ਪਏ ਨੇ। ਫਿਰੋਜ਼ਪੁਰ ਤੋਂ ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ। ਤੁਸੀਂ ਜਾ ਕੇ ਜੇ ਦੇਖਣੀ ਹੈ ਗੱਡੀ ਤਾਂ ਫਿਰੋਜ਼ਪੁਰ ਜਾ ਕੇ ਦੇਖ ਵੀ ਸਕਦੇ ਹੋ ਜੀ। ਇੱਕ ਲੱਖ ਤੇ ਸੱਠ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਇੱਕ ਸੱਠ ਇੱਕ ਵਾਰੀ ਡਿਮਾਂਡ ਹੈ ਜੀ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਨੇ ਵੀ ਕਿਸੇ ਨੇ ਜਾ ਕੇ ਦੇਖਣੀ ਹੈ ਗੱਡੀ, ਜਾ ਕੇ ਦੇਖ ਵੀ ਸਕਦੇ ਹੋ ਜੀ, ਤੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਮਾਲਕ ਕਹਿੰਦੇ ਨੇ ਵੀ ਸਾਡੇ ਘਰੇ ਗੱਡੀ ਖੜੀ ਆ, ਸਾਡੀ ਪਰਸਨਲ ਗੱਡੀ ਆ, ਕਿਸੇ ਨੂੰ ਪਸੰਦ ਆਈ ਹੈ, ਜਿੰਨੇ ਤੁਸੀਂ ਵੀਡੀਓ ਦੇਖ ਰਹੇ ਹੋ ਸੀ, ਕਿਸੇ ਨੂੰ ਵੀ ਪਸੰਦ ਆਈ ਹੈ, ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਬਾਕੀ ਜਿਨ੍ਹਾਂ ਦੀ ਗੱਡੀ ਆ ਸੀ ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਆ ਜੀ, ਗੱਲ ਕਰ ਸਕਦੇ ਹੋ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ, ਕੁਝ ਪੁੱਛਣਾ ਹੈ, ਗੱਡੀ ਬਾਰੇ ਪੁੱਛਣਾ ਸੀ, ਕਾਗਜ਼ ਪੱਤਰਾਂ ਬਾਰੇ ਪੁੱਛਣਾ, ਕਰੋ ਗੱਲ। ਅਠਾਸੀ ਤਿੰਨ ਸੌ ਸਤੱਤਰ ਗਿਆਰਾਂ ਤਿੰਨ ਸੌ ਬਿਆਲੀ। ਤੇ ਡਸਟਨ ਗੱਡੀ ਦੀ ਆਪਾਂ ਹੁਣ ਗੱਲ ਕਰਾਂਗੇ ਜੀ। ਲਾਲ ਰੰਗ ਦੀ ਬਹੁਤ ਵਧੀਆ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਮਾਲਕ ਨੇ ਮਾਡਲ ਜਿਹੜਾ ਦੱਸਿਆ ਸੀ ਸੋਲਾਂ ਬਟਾ ਉੱਨੀ ਦੱਸਿਆਗਾ। ਇੱਕ ਲੱਖ ਤੀਹ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ। ਡਟਸਨ ਗੱਡੀ ਆ, ਬਹੁਤ ਸੋਹਣੀ ਅਸੀਂ ਤੇ ਧੂਰੀ ਤੋਂ ਗੱਡੀ ਆਪਾਂ ਇਹ ਲੈ ਕੇ ਪਹੁੰਚੇ ਹਾਂ। ਸੱਤਰ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਚਲਾਉਣ 'ਚ ਇੱਕ ਨੰਬਰ ਗੱਡੀ ਆ, ਬਹੁਤ ਵਧੀਆ ਕੰਡੀਸ਼ਨ ਹੈ। ਸਟਾਰਟਿੰਗ ਪੂਰੀ ਵਧੀਆ ਸੀ, ਅੰਦਰੋਂ ਪੂਰੀ ਵਧੀਆ ਪਈ ਹੈ, ਬਾਹਰੋਂ ਪੂਰੀ ਸੋਹਣੀ ਹੈ। ਨਾ ਤਾਂ ਕੋਈ ਐਕਸੀਡੈਂਟਡ ਹੈ, ਨਾ ਕੋਈ ਲੱਗੀ ਵੱਜੀ ਆ। ਮਾਲਕ ਨੇ ਕਿਹਾ ਹੈਗਾ ਜੇ ਕਿਸੇ ਨੂੰ ਗੱਡੀ ਪਸੰਦ ਆਵੇ ਧੂਰੀ ਖੜੀ ਆ, ਆ ਕੇ ਦੇਖ ਸਕਦੇ ਹੋ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਗੱਡੀ ਕਿਵੇਂ ਦੀ ਤੁਹਾਨੂੰ ਲੱਗ ਰਹੀ ਹੈ ਤੇ ਪਿੱਛੇ ਜਿਹੜੀਆਂ ਗੱਡੀਆਂ ਦੇਖੀਆਂ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਸੀ, ਨਾਲ ਦੀ ਨਾਲ ਕਮੈਂਟ ਕਰਦੇ ਰਿਹਾ ਕਰੋ, ਕਮੈਂਟ ਕਰਦੇ ਰਿਹਾ ਕਰੋ ਜੀ, ਵਧੀਆ ਲੱਗਦਾ ਰਹਿੰਦਾ ਤੇ ਹੌਸਲਾ ਜਿਹਾ ਹੁੰਦਾ ਰਹਿੰਦਾ ਜਦੋਂ ਤੁਸੀਂ ਚੰਗੇ ਚੰਗੇ ਕਮੈਂਟ ਕਰਦੇ ਹੋ ਜੀ। ਬਾਕੀ ਇੱਕ ਤੀਹ ਇਹਦਾ ਰੇਟ ਹੈ ਜੀ। ਗੱਡੀ ਦਾ ਰੇਟ ਤੁਹਾਨੂੰ ਕਿਵੇਂ ਦਾ ਲੱਗਿਆ ਜ਼ਰੂਰ ਦੱਸਿਓ ਤੇ ਜਾ ਕੇ ਚਲਾ ਕੇ ਟਰਾਈ ਲੈ ਕੇ ਸਟਾਰਟ ਕਰਕੇ ਇੰਜਣ ਗੇਅਰ ਪੂਰਾ ਦੇਖ ਕੇ ਜਦੋਂ ਤਸੱਲੀ ਹੋ ਗਈ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਿਓ ਜੀ।
ਅਠਾਨਵੇਂ ਸੱਤ ਸੌ ਅਠਾਈ ਬਾਹਠ ਜ਼ੀਰੋ ਬਹੱਤਰ ਇਹ ਮਾਲਕ ਦਾ ਨੰਬਰ ਹੈ, ਕਰ ਸਕਦੇ ਹੋ ਗੱਲ ਕੋਈ ਵੀ ਕਰਨੀ ਹੋਈ। ਤੇ maruti ਅੱਠ ਸੌ ਗੱਡੀ ਦੀ ਗੱਲ ਕਰਾਂਗੇ ਅਸੀਂ, ਬਹੁਤ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਅਸੀਂ। ਮਾਲਕ ਨੇ ਬਹੁਤ ਸੰਭਾਲ ਕੇ ਤੇ ਬਹੁਤ ਸੋਹਣਾ ਕੰਮ ਗੱਡੀ ਦਾ ਕਰਵਾਇਆ ਹੋਇਆ। ਮਾਲਕ ਕਹਿੰਦੇ ਨੇ ਦੋ ਹਜ਼ਾਰ ਅੱਠ ਮਾਡਲ ਗੱਡੀ ਆ ਤੇ ਮੋਗੇ ਖੜੀ ਹੈ ਤੇ ਟਾਇਰ ਮਿਲ ਜਾਣਗੇ ਅੱਸੀ ਤੋਂ ਪਚਾਸੀ ਪੈਸੇ। ਮਾਲਕ ਕਹਿੰਦੇ ਨੇ ਏਸੀ ਹੀਟਰ ਵਰਕਿੰਗ 'ਚ ਆ, ਐਲ ਈ ਡੀ ਲੱਗੀ ਹੋਈ ਆ, ਬੈਕ ਸਾਈਡ ਕੈਮਰਾ, ਸੋਨੀ ਦਾ ਵਧੀਆ ਪੂਰਾ ਟੌਪ ਦਾ ਮਿਊਜ਼ਿਕ ਸਿਸਟਮ ਲਵਾਇਆ ਹੋਇਆ। ਬਾਕੀ ਉਣਾਹਠ ਹਜ਼ਾਰ ਰੁਪਇਆ ਇਹਨਾਂ ਨੇ ਫਿਕਸ ਰੇਟ ਕਿਹਾ ਹੈਗਾ, ਕੋਈ ਘਾਟਾ ਵਾਧਾ ਹੋਣਾ ਨਹੀਂ। ਮਾਲਕ ਕਹਿੰਦੇ ਨੇ ਵੀ ਫਿਕਸ ਰੇਟ ਹੈ, ਜਿਹਨੂੰ ਵੀ ਗੱਡੀ ਪਸੰਦ ਆਉਂਦੀ ਆ ਮਾਲਕ ਕਹਿੰਦੇ ਨੇ ਵੀ ਘਰੇ ਆ ਕੇ ਦੇਖ ਸਕਦਾ ਜੇ ਕਿਸੇ ਨੇ ਦੇਖਣੀ ਹੈ। ਦੇਖਣ ਦਾ ਕੋਈ ਚਾਹਵਾਨ ਹੈਗਾ ਇਸ ਗੱਡੀ ਨੂੰ ਤਾਂ ਸਤੱਤਰ ਚਾਰ ਸੌ ਪੂਰਾ ਸੱਠ ਦੋ ਸੌ ਚਾਲੀ ਇਹ ਨੰਬਰ ਹੈ, ਕਰ ਸਕਦੇ ਹੋ ਗੱਲ ਕੋਈ ਵੀ ਕਰਨੀ ਹੋਈ। ਤੇ ਹੁਣ ਦੱਸੋ ਜੀ ਮੈਨੂੰ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਵਧੀਆ ਲੱਗੀ, ਵੀਡੀਓ ਪਸੰਦ ਆਈ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰ ਦਿਓ ਜੀ। ਤੇ ਅਗਲੀ ਵੀਡੀਓ ਤੁਸੀਂ ਹਰ ਰੋਜ਼ ਦੇਖਣੀ ਆਪਣੀ ਆਉਣ ਵਾਲੀ ਵੀਡੀਓ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਨਾਲ ਇੱਕ ਬੈਲ ਆਈਕਨ ਆਊਗਾ, ਉਹਨੂੰ ਵੀ ਜ਼ਰੂਰ ਆਲ ਤੇ ਸੈੱਟ ਕਰਕੇ ਕਲਿੱਕ ਕਰ ਦਿਓ ਜੀ। ਇਹਨਾਂ ਦਾ ਫਾਇਦਾ ਇਹ ਹੁੰਦਾ ਜਦੋਂ ਵੀ ਨਵੀਂ ਵੀਡੀਓ ਪਾਇਆ ਕਰਾਂਗੇ ਮੈਸੇਜ ਤੁਹਾਡੇ ਕੋਲੇ ਉਸੇ ਵੇਲੇ ਪਹੁੰਚ ਜਾਇਆ ਕਰੂਗਾ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਜੀ, ਕਿਸੇ ਵੀ ਏਰੀਆ 'ਚ ਵੇਚਣਾ ਤੁਸੀਂ ਚਾਹੁੰਦੇ ਹੋ, ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ, ਆਪਣੇ ਕੋਲੇ ਭੇਜ ਦਿਓ, ਫ੍ਰੀ 'ਚ ਆਪਾਂ ਐਡ ਲਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।